ਮਹੱਲਾ ਤੀਜਾ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਬਖਸ਼ਿਸ਼ ਕਰ ਰਹੇ ਨੇ। ਪੰਡਤ ਮੈਲ ਨਾ ਚੁੱਕਈ ਜੇ ਵੇਦ ਪੜੈ ਜੁਗ ਚਾਰ। ਇਹ ਪੰਡਤਾਂ ਦੀ ਵੀ ਜਿਹੜੀ ਮੈਲ ਆ ਉਹ ਨਹੀਂ ਖਤਮ ਹੁੰਦੀ, ਭਾਵੇਂ ਉਹ ਚਾਰੇ ਯੁੱਗਾਂ ਦੇ ਵੇਦ ਜਿਹੜੇ ਆ ਪੜ੍ਹ ਲੈਣ। ਫਿਰ ਅੱਗੇ ਬਖਸ਼ਿਸ਼ ਕਰਦੇ ਨੇ, ਤ੍ਰੈ ਗੁਣ ਮਾਇਆ ਮੂਲ ਹੈ ਵਿੱਚ ਹਉਮੈ ਨਾਮ ਵਿਸਾਰ। ਕਹਿੰਦੇ ਜਿਹੜੀ ਤਿੰਨ ਤਰ੍ਹਾਂ ਦੀ ਮਾਇਆ ਵਾ ਇਹ ਲੱਗੀ ਹੋਈ ਹੈ ਇਨਸਾਨ ਨੂੰ, ਤੇ ਹਉਮੈ ਨਾਮ ਵਿਸਾਰ, ਤੇ ਹਉਮੈ ਵਿੱਚ ਜਾ ਕੇ ਜਿਹੜਾ ਬੰਦਾ ਨਾਮ ਹੈ ਉਹ ਵਿਸਾਰ ਦਿੰਦਾ ਹੈ। ਪੰਡਤ ਭੂਲੇ ਦੂਜੇ ਲਾਗੇ ਮਾਇਆ ਕੇ ਵਪਾਰ। ਭੁੱਲੇ ਹੋਏ ਪੰਡਤ ਜਿਹੜੇ ਆ ਹੋਰ ਪਾਸੇ ਲੱਗ ਜਾਂਦੇ ਆ ਤੇ ਮਾਇਆ ਦੇ ਵਪਾਰ ਵਿੱਚ ਜੁੜ ਜਾਂਦੇ ਆ। ਅੰਤਰ ਤ੍ਰਿਸ਼ਨਾ ਭੁੱਖ ਹੈ ਮੂਰਖ ਭੁੱਖਿਆ ਮੋਏ ਗਵਾਰ। ਇਹ ਹਿਰਦੇ ਅੰਦਰ ਤ੍ਰਿਸ਼ਨਾ ਹੈ, ਭੁੱਖ ਆ, ਮੂਰਖਾਂ ਵਾਂਗ ਭੁੱਖੇ ਮੋਏ ਗਵਾਰ। ਤੇ ਆਪਾਂ ਸਾਧ ਸੰਗਤ ਜੀ ਗਵਾਰ ਉਹ ਹੁੰਦੇ ਆ ਜਿਨ੍ਹਾਂ ਨੂੰ ਕੋਈ ਸਮਝ ਨਾ ਹੋਵੇ, ਜਿਨ੍ਹਾਂ ਨੂੰ ਕੋਈ ਸੋਝੀ ਨਾ ਹੋਵੇ। ਅੱਗੇ ਬਖਸ਼ਿਸ਼ ਕਰਦੇ ਨੇ, ਸਤਿਗੁਰ ਸੇਵੈ ਸੁਖ ਪਾਇਆ ਸੱਚੇ ਸ਼ਬਦ ਵਿਚਾਰ। ਤੇ ਸਤਿਗੁਰ ਨੂੰ ਸੇਵਨ ਨਾਲ ਹੀ, ਉਹਦਾ ਧਿਆਨ ਕਰਨ ਨਾਲ ਹੀ ਜਿਹੜਾ ਵਾ ਸਾਨੂੰ ਸੁੱਖ ਮਿਲ ਸਕਦਾ ਹੈ, ਤੇ ਸੱਚੇ ਸ਼ਬਦ ਦੀ ਵਿਚਾਰ ਕਰਨ ਨਾਲ। ਅੰਦਰੋਂ ਤ੍ਰਿਸ਼ਨਾ ਭੁੱਖ ਗਈ ਸੱਚੇ ਨਾਏ ਪਿਆਰ। ਜਦੋਂ ਹਿਰਦੇ ਅੰਦਰ ਪਰਮਾਤਮਾ ਦਾ ਵਾਸ ਹੋ ਜਾਂਦਾ ਹੈ, ਤ੍ਰਿਸ਼ਨਾ ਖਤਮ ਹੋ ਜਾਂਦੀ ਆ, ਭੁੱਖ ਖਤਮ ਹੋ ਜਾਂਦੀ ਹੈ ਤੇ ਸੱਚੇ ਨਾਲ ਪਿਆਰ ਪੈ ਜਾਂਦਾ ਹੈ। ਨਾਨਕ ਨਾਮ ਰਤੇ ਸਹਜੇ ਰਜੇ ਜਿਨ੍ਹਾਂ ਹਰ ਰਖਿਆ ਉਰ ਧਾਰ। ਤੇ ਉਹ ਸਹਿਜੇ ਰੱਜ ਜਾਂਦੇ ਨੇ ਤੇ ਪਰਮਾਤਮਾ ਨੂੰ ਹਿਰਦੇ ਅੰਦਰ ਧਾਰ ਕਰ ਲੈਂਦੇ ਨੇ। ਮਹੱਲਾ ਤੀਜਾ ਗੁਰੂ ਅਮਰਦਾਸ ਬਖਸ਼ਿਸ਼ ਕਰਦੇ ਨੇ, ਮਨਮੁਖ ਹਰ ਨਾਮ ਨਾ ਸੇਵਿਆ ਦੁਖ ਲੱਗਾ ਬਹੁਤਾ ਆਏ। ਜਿਹੜੇ ਮਨਮੁਖ ਆ ਉਹ ਨਾਮ ਨਹੀਂ ਸੇਵਦੇ। ਮਨਮੁਖ ਨਾਮ ਨਾ ਸੇਵਿਆ ਦੁਖ ਲੱਗਾ ਬਹੁਤਾ ਆਏ। ਕਿ ਪਰਮਾਤਮਾ ਦਾ ਨਾਮ ਨਹੀਂ ਸੇਵਦੇ ਤੇ ਦੁੱਖ ਜਿਹੜਾ ਵਾ ਹਿਰਦੇ ਅੰਦਰ ਲੱਗ ਜਾਂਦਾ ਏ। ਅੰਤਰ ਅਗਿਆਨ ਅੰਧੇਰ ਹੈ ਸੁਧ ਨਾ ਕਾਈ ਪਾਏ। ਹਿਰਦੇ ਅੰਦਰ ਅੰਤਰ ਅਗਿਆਨ ਆ, ਸੁਧ ਨਾ ਕਾਈ ਪਾਏ। ਕਿ ਸੁਧ ਕਿਸੇ ਪਾਸੋਂ ਨਹੀਂ ਮਿਲਦੀ, ਸੁਧ ਨਾ ਕਾਈ ਪਾਏ। ਮਨ ਹਠ ਸਹਿਜ ਨਾ ਬੀਜਿਓ ਭੁੱਖਾ ਕੇ ਅੱਗੇ ਖਾਏ। ਕਿ ਮਨ ਦੇ ਅੰਦਰ ਸਹਿਜ ਨਹੀਂ ਬੀਜਦਾ, ਨਾਮ ਨਹੀਂ ਬੀਜਦਾ ਤੇ ਫਿਰ ਭੁੱਖ ਲੱਗਦੀ ਹੈ ਇਹਨੂੰ, ਇਹ ਕੁਛ ਵੀ ਨਹੀਂ ਖਾ ਸਕਦਾ ਨਾਮ ਤੋਂ ਬਿਨਾਂ। ਨਾਮ ਨਿਧਾਨ ਵਿਸਾਰਿਆ ਦੂਜਾ ਲੱਗੇ ਜਾਏ। ਕਿ ਨਾਮ ਨੂੰ ਵਿਸਾਰ ਕੇ ਹੋਰ ਪਾਸੇ ਲੱਗ ਜਾਂਦਾ। ਨਾਨਕ ਗੁਰਮੁਖ ਮਿਲੇ ਵਡਿਆਈਆਂ ਜੇ ਆਪੇ ਮੇਲ ਮਿਲਾਏ। ਕਿ ਮਹਾਰਾਜ ਉਹਨੂੰ ਹੀ ਵਡਿਆਈਆਂ ਬਖਸ਼ਿਸ਼ ਕਰਦੇ ਨੇ ਜਿਹੜੇ ਪਰਮਾਤਮਾ ਨਾਲ ਮੇਲ ਮੇਲਦੇ ਨੇ। ਪੌੜੀ ਹਰ ਰਸਨਾ ਹਰ ਜਸ ਗਾਵੈ ਖਰੀ ਸੁਹਾਵਣੀ। ਕਹਿੰਦੇ ਉਹ ਰਸਨਾ ਸੁੰਦਰ ਹੈ ਜਿਹੜੀ ਪਰਮਾਤਮਾ ਦੇ ਜਸ ਗਾਉਂਦੀ ਹੈ। ਜੋ ਮਨ ਤਨ ਮੁਖ ਹਰ ਬੋਲੇ ਸਾਚ ਭਾਵਨੀ। ਜਿਹੜੇ ਮਨ ਤੇ ਤਨ ਤੋਂ ਮੁਖ ਤੋਂ ਪਰਮਾਤਮਾ ਨਾਮ ਜਪਦੇ ਨੇ ਉਹ ਪਰਮਾਤਮਾ ਨੂੰ ਭਾਉਂਦੇ ਨੇ। ਜੋ ਗੁਰਮੁਖ ਚੱਕੇ ਸਾਧ ਸਾਧ ਬਤਾਵਣੀ। ਜਿਹੜੇ ਗੁਰਮੁਖ ਸਾਧ ਚੱਖਦੇ ਆ, ਨਾਮ ਜਪਦੇ ਆ, ਉਹਨਾਂ ਤੇ ਮਹਾਰਾਜ ਖੁਸ਼ ਹੁੰਦੇ ਨੇ। ਗੁਣ ਗਾਵੇ ਪਿਆਰੇ ਨਿਤ ਗੁਣ ਗਾਏ ਗੁਣੀ ਸੁ ਬੁਝਾਵਣੀ। ਜਿਹੜੇ ਪਿਆਰੇ ਦੇ ਗੁਣ ਨਿਤ ਗਾਉਂਦੇ ਨੇ, ਗੁਣੀ ਸੁ ਬੁਝਾਵਣੀ। ਜਿਸ ਹੋਵੇ ਆਪ ਦਿਆਲ ਸਾ ਸਤਿਗੁਰੂ ਗੁਰੂ ਬੁਲਾਵਣੀ। ਪਰਮਾਤਮਾ ਜਿਸ ਤੇ ਦਿਆਲ ਹੁੰਦਾ ਹੈ, ਉਹਨੂੰ ਹੀ ਜਿਹੜਾ ਵਾ ਆਪਣਾ ਨਾਮ ਜਪਾਉਂਦਾ ਹੈ, ਉਹਨੂੰ ਹੀ ਕਹਿੰਦਾ ਹੈ ਕਿ ਤੂੰ ਮੇਰਾ ਜਾ ਕੇ ਹਰ ਜਸ ਕਰ ਦੁਨੀਆ ਵਿੱਚ। ਸੋ ਇਹ ਸੀ ਅੰਮ੍ਰਿਤ ਵੇਲੇ ਦੀ ਵਿਚਾਰ। ਗੁਰੂ ਸਾਹਿਬ ਕਿਰਪਾ ਕਰਨ, ਆਪ ਸੰਗਤਾਂ ਦੀ ਸੇਵਾ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ।